ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ 'ਚ ਤੁਹਾਡਾ ਸਵਾਗਤ ਕਰਦੀ ਹਾਂ। ਤੇ ਆਪਾਂ ਡਿਸਟ੍ਰਿਕਟ ਸੰਗਰੂਰ ਤੋਂ ਬਿਲੋਂਗ ਕਰਦੇ ਹਾਂ। ਕਾਫੀ ਸਾਰੇ ਮੈਸੇਜ ਹੁੰਦੇ ਨੇ ਜਦੋਂ ਨਵੀਆਂ ਭੈਣਾਂ ਜੁੜਦੀਆਂ ਨੇ, ਤਾਂ ਉਹ ਸਾਰਿਆਂ ਦਾ ਪਹਿਲਾ ਸਵਾਲ ਇਹੀ ਹੁੰਦਾ ਕਿ ਤੁਸੀਂ ਆਪਣੀ ਸਿਟੀ ਦੱਸੋ ਨਾ, ਕਿਸ ਸਿਟੀ ਤੋਂ ਤੁਸੀਂ ਤੇ ਕਿਸ ਏਰੀਆ ਤੋਂ ਤੁਸੀਂ ਬਿਲੋਂਗ ਕਰਦੇ ਹੋ। ਤਾਂ ਆਪਾਂ ਡਿਸਟ੍ਰਿਕਟ ਸੰਗਰੂਰ ਨੂੰ ਬਿਲੋਂਗ ਕਰਦੇ ਹਾਂ ਜੀ, ਤੇ ਸਿਟੀ ਹੈਗੀ ਆਪਣੀ ਸੁਨਾਮ। ਤੇ ਮੈਂ ਫਿਲਹਾਲ ਲਈ ਆਪਣੇ ਘਰ ਤੋਂ ਹੀ ਜਿਹੜਾ ਕੰਮ ਹੈ ਉਹ ਕਰ ਰਹੀ ਹਾਂ। ਤੇ ਲਓ ਜੀ, ਅੱਜ ਵਾਲੀ ਕਲੈਕਸ਼ਨ ਬਹੁਤ ਜ਼ਿਆਦਾ ਸੋਹਣੀ ਰਹੇਗੀ ਤੇ ਇਹ ਵੀ ਸਾਡੇ ਜਾਣ ਲਈ ਰੈਡੀ ਸੀ ਕਲੈਕਸ਼ਨ, ਤੇ ਸੋਚਿਆ ਤੁਹਾਡੇ ਨਾਲ ਸ਼ੇਅਰ ਕਰ ਦਈਏ। ਥੋੜਾ ਟਾਈਮ ਸਾਨੂੰ ਮਿਲਿਆ ਸੀ ਤੇ ਜ਼ਿਆਦਾ ਟਾਈਮ ਆਪਣੇ ਕੋਲ ਨਹੀਂ ਹੈਗਾ, ਇਸ ਕਰਕੇ ਆਪਾਂ ਪਹਿਲਾਂ ਤੁਹਾਡੇ ਨਾਲ ਕਲੈਕਸ਼ਨ ਸ਼ੁਰੂ ਕਰ ਦਿੰਦੇ ਹਾਂ। ਬਾਕੀ ਗੱਲਾਂ ਆਪਾਂ ਜਿਵੇਂ ਜਿਵੇਂ ਤੁਹਾਨੂੰ ਸੂਟ ਦਿਖਾਈ ਜਾਵਾਂਗੇ, ਤਿਵੇਂ ਤਿਵੇਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਚਲੋ ਜੀ, ਅੱਜ ਦੀ ਕਲੈਕਸ਼ਨ ਦਾ ਪਹਿਲਾ ਸੂਟ ਬਹੁਤ ਹੀ ਜ਼ਿਆਦਾ ਸੋਹਣਾ, ਕਲਰ ਬਹੁਤ ਹੀ ਪਿਆਰਾ ਹੈ। ਤੇ ਨਾਲ ਹੀ ਅਗਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਨਾਲ ਬੈਲ ਆਈਕਨ ਜਰੂਰ ਪ੍ਰੈਸ ਕਰੋ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਲਓ ਜੀ, ਹੁਣ ਤੁਸੀਂ ਵਰਕ ਚੈੱਕ ਕਰੋ। ਪਹਿਲਾਂ ਤਾਂ ਬਿਲਕੁਲ ਨੇੜੇ ਤੋਂ ਤੁਹਾਨੂੰ ਵਰਕ ਦਿਖਾਉਂਦੇ ਆ, ਤੁਹਾਨੂੰ ਪ੍ਰੋਪਰ ਵਰਕ ਬਾਰੇ ਪਤਾ ਚੱਲ ਸਕੇ ਕਿ ਵਰਕ ਜਿਹੜਾ ਕਿਵੇਂ ਦਾ ਹੋਇਆ। ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਦਬਕਾ ਵਿੱਚ ਜ਼ਰਦੋਜ਼ੀ ਦਾ ਵਰਕ, ਬਹੁਤ ਸੋਹਣਾ ਵਰਕ ਹੋਇਆ ਹੋਇਆ ਜੀ, ਬਹੁਤ ਸੋਹਣਾ ਸੋਬਰ ਜਿਹਾ ਲੱਗ ਰਿਹਾ। ਤੇ ਇਸ ਤਰ੍ਹਾਂ ਰਹੇਗਾ ਜੀ ਆਪਣੀਆਂ ਬਾਹਾਂ ਦੇ ਉੱਪਰ ਇੱਕ ਇੱਕ ਫਲਾਰ, ਬਹੁਤ ਪਿਆਰਾ ਜਿਹਾ ਵਰਕ ਹੋਇਆ ਹੈ। ਇਹ ਵਰਕ ਜਿਹੜੀ ਲੁੱਕ ਹੈ ਬਹੁਤ ਜ਼ਿਆਦਾ ਸੋਹਣੀ ਬਣਦੀ, ਬਿਲਕੁਲ ਜੈਂਟਲੀ ਜਿਹੀ ਲੁੱਕ, ਸਰਦਾਰੀ ਜਿਹੀ ਲੁੱਕ। ਇਸ ਤਰ੍ਹਾਂ ਆਪਣੀ ਦੂਸਰੀ ਬਾਂਹ ਤੇ ਵੀ ਉੱਪਰ ਫਲਾਰ ਰਹੇਗਾ। ਤਾਂ ਮੇਨ ਗੱਲ ਹੁੰਦੀ ਜੀ ਸਟਿਚਿੰਗ। ਪਹਿਲਾਂ ਵਰਕ ਤਾਂ ਆਪਾਂ ਸੋਹਣਾ ਕਰਵਾ ਹੀ ਲੈਂਦੇ ਹਾਂ ਨਾ, ਸਟਿਚਿੰਗ ਵੀ ਸੋਹਣੀ ਹੋਵੇ ਤਾਂ ਹੀ ਸਾਡਾ ਸੂਟ ਜਿਹੜਾ ਜੱਚਦਾ ਏ। ਤੇ ਇਸ ਤਰ੍ਹਾਂ ਪੂਰੀ ਸ਼ਰਟ ਦੇ ਵਿੱਚ ਕੰਮ ਕੀਤਾ ਹੋਇਆ ਜੀ, ਇਸ ਤਰ੍ਹਾਂ ਬਹੁਤ ਪਿਆਰਾ ਜਿਹਾ ਪੀਸ ਬਣਿਆ ਹੋਇਆ, ਅਲੱਗ ਜਿਹਾ ਪੀਸ ਬਣਿਆ ਹੋਇਆ, ਡਿਜ਼ਾਈਨਰ ਜਿਹਾ। ਇੱਕ ਆਪਣੀ ਇੱਧਰਲੀ ਸਾਈਡ ਘੇਰੇ ਦੇ ਨੁੱਕਰ ਤੇ ਕੰਮ ਆ ਗਿਆ, ਜਿੱਦਾਂ ਚਾਕ ਦੇ ਕੋਲ ਹਨਾ ਨੀਚੇ, ਤੇ ਇੱਕ ਇੱਧਰਲੀ ਸਾਈਡ ਪੂਰੀ ਉੱਪਰ ਤੱਕ ਵੇਲ ਜਾ ਰਹੀ ਹੈ। ਗਲੇ ਦੇ ਉੱਪਰ ਫਲਾਰ ਬਣਿਆ ਹੋਇਆ, ਨੀਚੇ ਆਪਣੇ ਹਿੱਪ ਤੋਂ ਨੀਚੇ ਫਲਾਰ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਪੀਸ ਬਣਿਆ ਹੋਇਆ। ਇਹ ਆਪਾਂ ਕੀਤਾ ਹੋਇਆ ਜੀ ਨੈਚੁਰਲ ਕਰੇਪ ਦੇ ਉੱਪਰ। ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ। ਤੁਸੀਂ ਪਿਓਰ ਕਰੇਪ ਦੇ ਉੱਪਰ ਕਰਾਉਣਾ, ਪਿਓਰ ਤੇ ਵੀ ਕਰਵਾ ਸਕਦੇ ਹੋ, ਸੈਮੀ ਤੇ ਵੀ ਕਰਵਾ ਸਕਦੇ ਹੋ। ਸੈਮੀ ਤੁਸੀਂ ਹੁਣ ਫੈਬਰਿਕ ਦੇਖੋ, ਬਿਲਕੁਲ ਲਾਈਟ weight fabric ਹੈ, ਬਹੁਤ ਹੀ ਸੌਫਟ ਫੈਬਰਿਕ ਹੈ, ਕਿਸੇ ਤਰ੍ਹਾਂ ਦੀ ਤੁਹਾਨੂੰ ਇਹਦੇ ਵਿੱਚ ਕੋਈ ਇਰੀਟੇਸ਼ਨ ਨਹੀਂ ਹੋਏਗੀ। ਤੇ ਹੁਣ ਤੁਸੀਂ ਇਹਦੀ ਸਟਿਚਿੰਗ ਚੈੱਕ ਕਰ ਲਓ। ਇਸ ਤਰ੍ਹਾਂ ਆਪਾਂ ਨੇ ਜਿਵੇਂ ਦਾ ਕਲਰ ਆਪਾਂ ਨੇ ਸੂਟ ਦੇ ਵਿੱਚ ਐਡ ਕੀਤਾ, ਉਹੀ ਕਲਰ ਆਪਾਂ ਨੇ ਦੁਪੱਟੇ ਨੂੰ ਔਰ ਸੂਟ ਨੂੰ ਪੂਰੇ ਨੂੰ ਪ੍ਰੋਪਰ ਪੇਸਟਿੰਗ ਜਿਹੜੀ ਕੀਤੀ ਹੋਈ ਹੈ। ਬਹੁਤ ਹੀ ਪਿਆਰਾ ਜਿਹਾ ਸਿੰਪਲ ਸੋਬਰ ਸਮਾਰਟ ਜਿਹਾ ਸੂਟ ਬਣਿਆ ਹੋਇਆ ਜੀ ਇਹ। ਦੇਖੋ, ਕਲਰ ਬਹੁਤ ਜ਼ਿਆਦਾ ਸੋਹਣਾ ਹੈ ਜੀ। ਤੁਸੀਂ ਸੇਮ ਕਲਰ ਤੇ ਵੀ ਕਰਵਾ ਸਕਦੇ ਹੋ, ਕਲਰ ਤੁਸੀਂ ਚੇਂਜ ਕਰਾਉਣਾ ਚਾਹੁੰਦੇ ਹੋ ਤੁਸੀਂ ਚੇਂਜ ਵੀ ਕਰਵਾ ਸਕਦੇ ਹੋ, ਤੁਹਾਡੀ ਚੁਆਇਸ ਦੇ ਅਕੋਰਡਿੰਗ ਆਪਾਂ ਕੰਮ ਕਰਾਂਗੇ। ਤੇ ਇਸ ਤਰ੍ਹਾਂ ਰਹੇਗੀ ਜੀ ਸਲਵਾਰ ਆਪਣੀ। ਸਲਵਾਰ ਦੇ ਉੱਪਰ ਕੋਈ ਵਰਕ ਨਹੀਂ ਕੀਤਾ ਹੈਗਾ, ਪਲੇਨ ਸਲਵਾਰ ਹੈ। ਕਿਉਂਕਿ ਇਦਾਂ ਹੁੰਦਾ, ਕਾਫੀ ਭੈਣਾਂ ਦੇ ਮੈਸੇਜ ਹੁੰਦੇ ਨੇ ਕਿ ਅਮਨ ਵੀ ਸਲਵਾਰ ਤੇ ਵਰਕ ਆਪਾਂ ਤਾਂ ਨਹੀਂ ਕਰਾਉਂਦੇ ਕਿਉਂਕਿ ਪਤਾ ਨਹੀਂ ਕਦੋਂ ਜਿਹੜਾ ਵਰਕ ਦਾ ਟ੍ਰੈਂਡ ਜਿਹੜਾ ਸਲਵਾਰ ਤੋਂ ਚੇਂਜ ਹੋ ਗਏ, ਤਾਂ ਇਸ ਕਰਕੇ ਆਪਾਂ ਨਾ ਸਲਵਾਰ ਦਾ ਵਰਕ ਜਿਹੜਾ ਸਕਿਪ ਕਰ ਦਿੰਦੇ ਆ। ਚਲੋ ਜੀ, ਇਸ ਤਰ੍ਹਾਂ ਰਹੇਗਾ ਦੁਪੱਟਾ ਆਪਣਾ। ਦੁਪੱਟੇ 'ਚ ਗੋਟਾ ਪੱਤੀ ਦੀ ਲਾਈਨਾਂ ਦਿੱਤੀਆਂ ਹੋਈਆਂ ਨੇ ਆਪਾਂ। ਫੋਰ ਸਾਈਡ ਇਸ ਤਰ੍ਹਾਂ ਮਹਿਰੂਨ ਜਿਹੇ ਕਲਰ ਦੀ ਪੇਸਟਿੰਗ ਆਪਾਂ ਨੇ ਕੀਤੀ, ਮਹਿਰੂਨ ਗਾਜਰੀ ਜਿਹੀ ਸ਼ੇਡ ਹੈ ਇਹ।
ਪਤਾ ਨਹੀਂ ਲੱਗ ਰਿਹਾ ਕਿ ਮਹਿਰੂਨ ਹੈ ਕਿ ਗਾਜਰੀ ਹੈ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਬਣਿਆ ਹੋਇਆ, ਸਿੰਪਲ ਸੋਬਰ ਜਿਹਾ, ਵਿੱਚ ਗੋਟਾ ਪੱਤੀ ਦੇ ਲਾਈਨਾਂ ਆਪਾਂ ਡਿਜ਼ਾਈਨ ਕੀਤੇ। ਜਿਹੜੇ ਵੀ ਸੂਟ ਦੇ ਦੁਪੱਟੇ ਤੇ ਆਪਾਂ ਵਰਕ ਨਹੀਂ ਕਰਦੇ, ਉਹਦੇ ਵਿੱਚ ਆਪਾਂ ਗੋਟਾ ਪੱਤੀ ਦੀ ਲਾਈਨਾਂ ਦੇ ਦਿੰਦੇ ਹਾਂ ਕਿ ਤੁਹਾਡਾ ਦੁਪੱਟਾ ਜਿਹੜਾ ਖਾਲੀ ਖਾਲੀ ਨਾ ਲੱਗੇ। ਉਹ ਵੀ ਤੁਹਾਡੀ ਪਸੰਦ ਦੇ ਅਕੋਰਡਿੰਗ। ਅਗਰ ਤੁਸੀਂ ਨਹੀਂ ਲਾਈਕ ਕਰਦੇ ਤਾਂ ਆਪਾਂ ਗੋਟਾ ਪੱਤੀ ਦੀ ਲਾਈਨਾਂ ਜਿਹੜੀਆਂ ਨਹੀਂ ਦਿੰਦੇ ਹੈਗੇ। ਅਗਰ ਤੁਸੀਂ ਲਾਈਕ ਕਰਦੇ ਆ ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋ ਕਿ ਤੁਸੀਂ ਸਾਡੇ ਦੁਪੱਟੇ ਦੇ ਵਿੱਚ ਗੋਟਾ ਪੱਤੀ ਦੀ ਲਾਈਨਾਂ ਜ਼ਰੂਰ ਲਗਾ ਦਿਓ, ਕਿਉਂਕਿ ਇਹਦੇ ਨਾਲ ਦੁਪੱਟਾ ਜਿਹੜਾ ਨਾ ਥੋੜਾ ਹੈਵੀ ਲੁੱਕ ਦੇਣ ਲੱਗ ਜਾਂਦਾ। ਕਿਉਂਕਿ ਜਦੋਂ ਆਪਾਂ ਸੂਟ ਦੇ ਉੱਪਰ ਹੈਵੀ ਵਰਕ ਕਰਵਾ ਲੈਂਦੇ ਆ, ਦੁਪੱਟਾ ਆਪਣਾ ਕਿਤੇ ਨਾ ਕਿਤੇ ਥੋੜਾ ਜਿਹਾ ਆਪਾਂ ਨੂੰ ਹੁੰਦਾ ਵੀ ਸਿੰਪਲ ਰੱਖ ਲਈਏ। ਕਈ ਵਾਰ ਦੁਪੱਟਾ ਇਦਾਂ ਹੁੰਦਾ ਕਿ ਕੈਰੀ ਕਰਨਾ ਮੁਸ਼ਕਲ ਹੋ ਜਾਂਦਾ, ਤੇ ਇਹਦੇ ਨਾਲ ਦੁਪੱਟਾ ਜਿਹੜਾ ਗੋਟਾ ਪੱਤੀ ਲਾਈਨਾਂ ਨਾਲ ਬਹੁਤ ਜ਼ਿਆਦਾ ਸੋਹਣਾ ਬਣ ਜਾਂਦਾ ਹੈ। ਕਲਰ ਬਹੁਤ ਹੀ ਜ਼ਿਆਦਾ ਪਿਆਰਾ ਹੈ। ਅਗਰ ਤੁਸੀਂ ਸੇਮ ਬਣਾਓਗੇ ਤਾਂ ਸੇਮ ਵੀ ਬਹੁਤ ਪਿਆਰਾ ਲੱਗੇਗਾ। ਅਗਰ ਤੁਸੀਂ ਕਲਰ ਚੇਂਜ ਕਰਨਾ ਚਾਹੁੰਦੇ ਹੋ, ਤੁਸੀਂ ਚੇਂਜ ਵੀ ਕਰ ਸਕਦੇ ਹੋ। ਕੋਈ ਡਾਰਕ ਤੇ ਲਾਈਟ ਦਾ ਕੰਬੀਨੇਸ਼ਨ ਕਰ ਸਕਦੇ ਹੋ। ਜਿੱਦਾਂ ਆਪਾਂ ਇੱਥੇ ਸੂਟ ਲਾਈਟ ਰੱਖਿਆ, ਹਲਕਾ ਵਿੱਚ ਡਾਰਕ ਸ਼ੇਡ ਦਿੱਤੀ ਹੋਈ ਹੈ। ਅਗਰ ਤੁਸੀਂ ਸੂਟ ਡਾਰਕ ਰੱਖੋਗੇ, ਆਪਾਂ ਵਰਕ ਦਾ ਜਿਹੜਾ ਕਲਰ ਹੈ, ਜਿੱਦਾਂ ਥ੍ਰੈਡ ਦਾ, ਉਹ ਥੋੜਾ ਲਾਈਟ ਵਿੱਚ ਪਾ ਦਾਂਗੇ। ਇਸ ਨਾਲ ਸੂਟ ਦੀ ਜਿਹੜੀ ਲੁੱਕ ਹੈ ਬਹੁਤ ਜ਼ਿਆਦਾ ਸੋਹਣੀ ਬਣਦੀ ਹੈ। ਲਓ ਜੀ, ਅੱਜ ਦੀ ਕਲੈਕਸ਼ਨ ਦਾ ਪਹਿਲਾ ਸੂਟ ਤੇ ਅੱਜ ਦੀ ਕਲੈਕਸ਼ਨ ਦਾ ਦੂਸਰਾ ਸੂਟ। ਇਹ ਵੀ ਬਿਲਕੁਲ ਸਿੰਪਲ ਸੋਬਰ ਜਿਹਾ ਬਣਿਆ ਹੋਇਆ। ਇਸ ਤਰ੍ਹਾਂ ਦੇ ਨੈਕ ਦੇ ਉੱਪਰ ਵਰਕ ਰਹੇਗਾ। ਵਰਕ ਤੁਸੀਂ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਤੇ ਹੋਰ ਦੇ ਕਿਤੇ ਵਰਕ ਨਹੀਂ ਰਹੇਗਾ, ਸਿਰਫ ਬਾਹਾਂ ਦੇ ਉੱਪਰ ਵਰਕ ਰਹੇਗਾ। ਅਗਰ ਇਸ ਨੂੰ ਆਪਾਂ ਸਿਲਾਈ ਕਰਾਂਗੇ ਤਾਂ ਇਸ ਨੂੰ ਗ੍ਰੀਨ ਕਲਰ ਦੀ ਪੇਸਟਿੰਗ ਕਰਾਂਗੇ, ਜਿੱਦਾਂ ਇਹ ਮਹਿੰਦੀ ਗ੍ਰੀਨ ਜਾਂ ਵਿੱਚ ਪੈਰਟ ਗ੍ਰੀਨ ਜਿਹਾ ਕਲਰ ਹੈ ਨਾ, ਤੇ ਉਸ ਦੀ ਪੇਸਟਿੰਗ ਕਰਾਂਗੇ ਦੁਪੱਟੇ ਨੂੰ ਵੀ ਤੇ ਪੂਰੇ ਸੂਟ ਨੂੰ ਵੀ। ਬਹੁਤ ਪਿਆਰਾ ਸੂਟ ਤੁਹਾਡਾ ਬਣ ਜਾਣਾ। ਸਿੰਪਲ ਸੋਬਰ ਵੀ ਰਹੇਗਾ ਔਰ ਹੈਵੀ ਵੀ ਲੁੱਕ ਦੇਗਾ ਤੁਹਾਨੂੰ, ਠੀਕ ਹੈ ਜੀ। ਇਹ ਵੀ ਆਪਾਂ ਨੈਚੁਰਲ ਕਰੇਪ ਦੇ ਉੱਪਰ ਰੈਡੀ ਕੀਤਾ। ਇਹ ਪੀਸ ਆਪਣੇ ਕੋਲ ਰੈਡੀ ਪਿਆ। ਜਿਹੜੀਆਂ ਭੈਣਾਂ ਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਪ੍ਰਾਈਸ ਜਿਹੜਾ ਪਤਾ ਕਰਕੇ ਤੇ ਆਪਣੇ ਲਈ ਬੁਕਿੰਗ ਜਿਹੜੀ ਕਰਵਾ ਸਕਦੀਆਂ ਨੇ। ਫੈਬਰਿਕ ਬਹੁਤ ਜ਼ਿਆਦਾ ਸੌਫਟ ਹੈ, ਕਲਰ ਬਹੁਤ ਜ਼ਿਆਦਾ ਪਿਆਰਾ ਹੈ ਤੇ ਇਹਦੇ ਨਾਲ ਦੁਪੱਟਾ ਫਿਲਹਾਲ ਆਪਾਂ ਪਲੇਨ ਹੀ ਰੱਖਿਆ, ਕਿਉਂਕਿ ਆਪਾਂ ਤੁਹਾਡੀ ਚੁਆਇਸ ਦੇ ਅਕੋਰਡਿੰਗ ਕੰਮ ਕਰਾਂਗੇ। ਪਿਓਰ ਕਮਲ ਚਨੌਨ ਦਾ ਦੁਪੱਟਾ ਰਹੇਗਾ। ਅਗਰ ਤੁਸੀਂ ਸਟਿਚਿੰਗ ਕਰਵਾਉਣਾ ਚਾਹੁੰਦੇ ਤਾਂ ਇਸ ਨੂੰ ਆਪਾਂ ਇਹ ਵਾਲੇ ਕਲਰ ਦੀ ਪੇਸਟਿੰਗ ਕਰਕੇ ਪੂਰੇ ਦੁਪੱਟੇ ਨੂੰ, ਪੂਰੇ ਸੂਟ ਨੂੰ ਫਿਰ ਆਪਾਂ ਰੈਡੀ ਕਰਾਂਗੇ, ਠੀਕ ਹੈ ਜੀ। ਤੇ ਆਪਣੇ ਕੋਲ ਰੈਡੀ ਪੀਸ ਹੈ। ਇਹਦੇ ਵਿੱਚ ਮੈਜ਼ਰਮੈਂਟ ਦਾ ਕੋਈ ਇਸ਼ੂ ਨਹੀਂ ਹੈਗਾ, ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ ਵੀ ਤੁਹਾਨੂੰ ਕਿੰਨੀ ਲੈਂਥ ਚਾਹੀਦੀ, ਕਿਉਂਕਿ ਇਹ ਫ੍ਰੀ ਸਾਈਜ਼ ਹੈ। ਇਹਦੇ ਘੇਰੇ ਦੇ ਉੱਪਰ ਕੋਈ ਵੀ ਕੰਮ ਜਿਹੜਾ ਨਹੀਂ ਹੈਗਾ। ਕਲਰ ਬਹੁਤ ਜ਼ਿਆਦਾ ਸੋਹਣਾ ਹੈ, ਕਲਰ ਕੰਟਰਾਸਟ ਵੀ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਜੈਂਟਲੀ ਜਿਹਾ ਪੀਸ ਹੈ ਜੀ ਇਹ। ਵਰਕ ਬਹੁਤ ਜ਼ਿਆਦਾ ਸੋਹਣਾ ਹੈ ਤੇ ਤੁਸੀਂ ਇਹ ਵੀ ਆਪਣੇ ਲਈ ਬਣਾ ਸਕਦੇ ਹੋ। ਜਿਹੜੀਆਂ ਭੈਣਾਂ ਨੂੰ ਅਰਜੈਂਟ ਚਾਹੀਦਾ ਕੁਝ, ਤਾਂ ਤੁਸੀਂ ਇਹ ਵਾਲਾ ਸੂਟ ਜਿਹੜਾ ਬਣਾ ਸਕਦੇ ਹੋ। ਇਹ ਆਪਾਂ ਸਿੰਪਲ ਸੋਬਰ ਜਿਹਾ ਕੰਮ ਕਰਵਾ ਕੇ ਦੇਖਿਆ ਵੀ ਅਗਰ ਸਾਡੇ ਕਸਟਮਰ ਨੂੰ ਪਸੰਦ ਆਇਆ ਤਾਂ ਆਪਾਂ ਜ਼ਰੂਰ ਤੁਹਾਡੇ ਵਾਸਤੇ ਇਦਾਂ ਦੇ ਸੂਟ ਜਿਹੜੇ ਰੈਡੀ ਕਰਾਂਗੇ। ਤੇ ਲਓ ਜੀ, ਜਿਹੜੀਆਂ ਭੈਣਾਂ ਜਾਰਜੱਟ ਲਾਈਕ ਕਰਦੀਆਂ ਨੇ, ਇਹ ਸੂਟ ਉਹਨਾਂ ਵਾਸਤੇ ਆ।
ਇਸ ਤਰ੍ਹਾਂ ਰਹੇਗਾ ਜੀ ਆਪਣਾ ਪੂਰਾ ਸੂਟ। ਇਸ ਤਰ੍ਹਾਂ ਸ਼ਰਟ ਦੇ ਉੱਪਰ ਕੰਮ ਰਹੇਗਾ, ਦੇਖ ਸਕਦੇ ਹੋ ਤੁਸੀਂ, ਸਾਰਾ ਕੰਮ ਆਰੀ ਦਾ ਕੀਤਾ ਹੋਇਆ। ਇਸ ਤਰ੍ਹਾਂ ਇਹ ਪੂਰੀ ਸ਼ਰਟ ਰਹੇਗੀ ਜੀ। ਬਹੁਤ ਪਿਆਰਾ ਜਿਹਾ ਸਿੰਪਲ ਸੋਬਰ ਜਿਹਾ ਕੰਮ ਹੈ। ਇਸ ਨੂੰ ਵੀ ਅਗਰ ਤੁਸੀਂ ਪੇਸਟਿੰਗ ਲਗਵਾ ਕੇ ਸਿਲਾਈ ਕਰਾਓਗੇ ਤਾਂ ਬਹੁਤ ਸੋਹਣਾ ਹੈਵੀ ਪੀਸ ਬਣ ਜਾਣਾ। ਤੇ ਇਹ ਰਹਿ ਗਈ ਜੀ ਆਪਣੀ ਸ਼ਰਟ ਤੇ ਇਸ ਤਰ੍ਹਾਂ ਬਣੀਆਂ ਹੋਈਆਂ ਨੇ ਜੀ ਇਹਦੀਆਂ ਹੈਵੀ ਬਾਹਾਂ। ਇਸ ਤਰ੍ਹਾਂ ਹੈਵੀ ਬਾਹਾਂ ਬਣੀਆਂ ਹੋਈਆਂ ਨੇ, ਹੈਵੀ ਨਾਲ ਸਲਵਾਰ ਬਣੀ ਹੋਈ ਹੈ, ਠੀਕ ਹੈ ਜੀ। ਤੇ ਇਹਦੀ ਸਟ੍ਰੇਟ ਸਲਵਾਰ ਬਣੇਗੀ, ਠੀਕ ਹੈ, ਕੁੰਦਿਆਂ ਵਾਲੀ ਸਲਵਾਰ ਦੀ ਨਹੀਂ ਬਣੇਗੀ, ਠੀਕ ਹੈ। ਤੇ ਤੁਸੀਂ ਬਹੁਤ ਸੋਹਣਾ ਇਹਨੂੰ ਬਣਾ ਸਕਦੇ ਹੋ ਪੇਸਟਿੰਗ ਪੂਸਟਿੰਗ ਕਰਵਾ ਕੇ। ਆਪਾਂ ਨੇ ਜਾਰਜਟ ਦੇ ਉੱਪਰ ਰੈਡੀ ਕੀਤਾ ਹੈ ਜੀ। ਤੇ ਇਹਦਾ ਪ੍ਰਾਈਸ ਮੈਂ ਤੁਹਾਨੂੰ ਸਕਰੀਨ ਦੇ ਉੱਪਰ ਸ਼ੋਅ ਕਰਾਂਗੀ, ਠੀਕ ਹੈ, ਉਹ ਵੀ ਵਿਦਆਊਟ ਸਟਿਚਿੰਗ ਔਰ ਵਿਦਆਊਟ ਦੁਪੱਟਾ, ਠੀਕ ਹੈ। ਅਗਰ ਤੁਹਾਨੂੰ ਇਹ ਕਲਰ ਪਸੰਦ ਹੈ, ਤੁਸੀਂ ਆਪਣੇ ਲਈ ਰੈਡੀ ਕਰਵਾ ਸਕਦੇ ਹੋ। ਤੇ ਇਸ ਦੇਖੋ, ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਵੀ ਕੰਮ ਹੋਇਆ ਹੋਇਆ, ਸਲਵਾਰ ਦੇ ਉੱਪਰ ਵੀ ਕੰਮ ਹੋਇਆ ਹੋਇਆ। ਤਾਂ ਤੁਹਾਨੂੰ ਪ੍ਰੋਪਰ ਜਿਹੜਾ ਪੀਸ ਹੈ ਸੋਹਣਾ ਬਣਾ ਕੇ ਆਪਾਂ ਦਵਾਂਗੇ। ਹੈਵੀ ਪੀਸ ਦੀ ਲੁੱਕ ਆਏਗੀ ਪੂਰੀ। ਬਿਲਕੁਲ ਲਾਈਟ weight fabric ਹੈ। ਇੱਕ ਇਹ ਗੱਲ ਹੈ ਕਿ ਜਾਰਜਟ ਦੇ ਵਿੱਚ ਜਿਹੜੀ ਆਪਣੀ ਫਿਟਿੰਗ ਹੈ ਉਹ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈ ਤੇ ਤੁਸੀਂ ਆਪਣੇ ਲਈ ਸਟਿਚ ਕਰਵਾ ਸਕਦੇ ਹੋ। ਬਹੁਤ ਹੀ ਪਿਆਰਾ ਜਿਹੜਾ ਪੀਸ ਬਣੇਗਾ। ਦੁਪੱਟਾ ਤੁਸੀਂ ਟਾਈ ਐਂਡ ਡਾਈ ਕਰਵਾਉਣਾ ਚਾਹੁੰਦੇ, ਟਾਈ ਐਂਡ ਡਾਈ ਕਰਵਾ ਸਕਦੇ ਹੋ। ਅਗਰ ਸਿੰਗਲ ਕਲਰ ਤੁਸੀਂ ਲਾਈਕ ਕਰਦੇ ਹੋ ਤਾਂ ਆਪਣੇ ਜਿਹੜਾ ਸੂਟ ਦਾ ਬੇਸ ਕਲਰ ਤੁਸੀਂ ਉਹ ਵਾਲਾ ਕਲਰ ਵੀ ਡਾਈ ਕਰਵਾ ਸਕਦੇ ਹੋ, ਕਿਉਂਕਿ ਜਿਹੜੀ ਕਲਰਫੁਲ ਲੈਸ਼ ਹੈ ਆਪਾਂ ਉਹ ਐਡ ਕਰ ਦਾਂਗੇ। ਕਿਉਂਕਿ ਜਿਹੜੀ ਮੇਨ ਗੱਲ ਹੁੰਦੀ ਉਹ ਸਟਿਚਿੰਗ ਦੇ ਉੱਪਰ ਹੁੰਦੀ ਕਿ ਸਟਿਚਿੰਗ ਆਪਾਂ ਕਿਵੇਂ ਦੀ ਕਰਵਾ ਰਹੇ ਹਾਂ। ਹੁਣ ਤੁਸੀਂ ਦੇਖ ਸਕਦੇ ਹੋ ਕਾਫੀ ਸਾਰੇ ਕਲਰ ਆਪਾਂ ਨੇ ਇਹਦੇ ਵਿੱਚ ਐਡ ਕੀਤੇ ਹੋਏ ਨੇ। ਦੇਖੋ, ਥ੍ਰੈਡ ਕਾਫੀ ਤਰ੍ਹਾਂ ਦਾ ਐਡ ਕੀਤਾ ਹੋਇਆ ਇਹਦੇ ਵਿੱਚ, ਲਾਈਟ ਵੀ, ਡਾਰਕ ਵੀ, ਹਨਾ। ਤੇ ਅਗਰ ਤੁਸੀਂ ਦੁਪੱਟਾ ਟਾਈ ਐਂਡ ਡਾਈ ਕਰਵਾਓਗੇ ਤਾਂ ਬਹੁਤ ਪਿਆਰਾ ਲੱਗੇਗਾ। ਪਲੇਨ ਵੀ ਤੁਸੀਂ ਕਰਵਾਓਗੇ ਤਾਂ ਪਲੇਨ ਵੀ ਬਹੁਤ ਜ਼ਿਆਦਾ ਸੋਹਣਾ ਲੱਗੇਗਾ, ਠੀਕ ਹੈ ਜੀ। ਆਪਾਂ ਤੁਹਾਡੀ ਪਸੰਦ ਦੇ ਅਕੋਰਡਿੰਗ ਆਪਾਂ ਦੁਪੱਟਾ ਜਿਹੜਾ ਰੈਡੀ ਕਰਕੇ ਦਵਾਂਗੇ। ਲਓ ਜੀ, ਅਗਰ ਤੁਹਾਨੂੰ ਇਹ ਵਾਲਾ ਪੀਸ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਸਕਰੀਨ ਉੱਪਰ ਆਪਣਾ WhatsApp number show ਹੋ ਰਿਹਾ। ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਸੂਟ ਬਾਰੇ ਕੋਈ ਵੀ ਜਾਣਕਾਰੀ ਚਾਹੀਦੀ, ਤੁਸੀਂ ਸਾਨੂੰ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਲਓ ਜੀ, ਕਾਫੀ ਜ਼ਿਆਦਾ ਸੋਹਣਾ ਪੀਸ ਤੇ ਹੈਵੀ ਪੀਸ। ਤੇ ਜਿਹੜੀਆਂ ਭੈਣਾਂ ਪਹਿਲੇ ਦਿਨ ਤੋਂ ਆਪਣੇ ਨਾਲ ਜੁੜੀਆਂ, ਉਹ ਸਾਰੀਆਂ ਭੈਣਾਂ ਨੂੰ ਪਤਾ ਹੈ ਕਿ ਕਾਫੀ ਟਾਈਮ ਤੋਂ ਆਪਾਂ ਇਹ ਵਾਲੇ ਸੂਟ ਜਿਹੜੇ ਨੇ ਬਣਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਜਿਹਾ ਕਲਰ ਬਣਿਆ ਹੋਇਆ ਔਰ ਇਹਦੇ ਵਿੱਚ ਆਪਾਂ ਜਿਹੜਾ ਕਲਰ ਕੰਟਰਾਸਟ ਕੀਤਾ ਉਹ ਲਾਈਟ ਔਰੰਜ ਸ਼ੇਡ ਦਿੱਤੀ ਹੋਈ ਆਪਾਂ ਨੇ। ਤੇ ਇਸ ਤਰ੍ਹਾਂ ਰਹਿਣਗੀਆਂ ਇਹਦੀਆਂ ਹੈਵੀ ਬਾਹਾਂ। ਬਾਹਾਂ ਪੂਰੀਆਂ ਹੈਵੀ ਬਣੀਆਂ ਹੋਈਆਂ ਨੇ। ਜਿੱਦਾਂ ਹੁਣ ਅੱਗੇ ਤੁਹਾਨੂੰ ਪਤਾ ਹੁਣ ਆਪਣਾ ਜਿਹੜਾ ਮੌਸਮ ਹੋ ਗਿਆ ਹਨਾ, ਬਹੁਤ ਸੋਹਣਾ ਮਿੱਠਾ ਮਿੱਠਾ ਜਿਹਾ, ਠੰਡਾ ਠੰਡਾ ਜਿਹਾ, ਤੇ ਉਹਨਾਂ ਦੇ ਵਿੱਚ ਇਹ ਕਲਰ ਜਿਹੜੇ ਨੇ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ। ਪੂਰਾ ਹੈਵੀ ਪੀਸ ਹੈ ਜੀ, ਤੁਸੀਂ ਦੇਖ ਸਕਦੇ ਹੋ। ਹੈਵੀ ਬਾਜ਼ੂ ਬਣੀਆਂ ਨੇ, ਹੈਵੀ ਨੈਕ ਬਣਿਆ ਹੋਇਆ ਹਨਾ। ਤੇ ਸਾਰੇ ਤਰ੍ਹਾਂ ਦਾ ਮਟੀਰੀਅਲ ਆਪਾਂ ਨੇ ਇਹਦੇ ਵਿੱਚ ਐਡ ਕੀਤਾ ਹੋਇਆ, ਜਿਵੇਂ ਦਬਕਾ, ਕਟਦਾਣਾ, ਮੋਤੀ, ਸਿੱਪੀ ਹਨਾ, ਤੇ ਹਰੇਕ ਤਰ੍ਹਾਂ ਦਾ ਮਟੀਰੀਅਲ ਆਪਾਂ ਨੇ ਐਡ ਕੀਤਾ। ਤੇ ਇਸ ਤਰ੍ਹਾਂ ਰਹੇਗਾ ਜੀ ਆਪਣਾ ਘੇਰਾ। ਇਸ ਤਰ੍ਹਾਂ ਘੇਰਾ, ਚਾਕ ਸਾਰੇ ਆਪਣੇ ਬਣੇ ਹੋਏ ਨੇ। ਹਿੱਪ ਤੱਕ ਆਪਾਂ ਨੇ ਜਿਹੜਾ ਕੰਮ ਕੀਤਾ ਹੋਇਆ। ਤੇ ਇਸ ਤਰ੍ਹਾਂ ਪੂਰੇ ਸੂਟ ਦੀ ਲੁੱਕ ਰਹੇਗੀ, ਮੈਂ ਤੁਹਾਨੂੰ ਦਿਖਾਉਣੀ ਆ। ਇਸ ਤਰ੍ਹਾਂ ਤੁਸੀਂ ਸੇਮ ਕਲਰ ਤੇ ਬਣਾ ਸਕਦੇ ਹੋ, ਬੇਬੀ ਪਿੰਕ ਕਲਰ ਤੇ ਬਣਾ ਸਕਦੇ ਹੋ, ਜਿਹੜਾ ਵੀ ਕਲਰ ਤੁਸੀਂ ਲਾਈਕ ਕਰਦੇ ਹੋ, ਹਰੇਕ ਕਲਰ ਦੇ ਉੱਪਰ ਆਪਾਂ ਇਹ ਵਾਲਾ ਡਿਜ਼ਾਈਨ ਜਿਹੜਾ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਕਰਕੇ ਦਵਾਂਗੇ, ਠੀਕ ਹੈ ਜੀ। ਵੈਸੇ ਤਾਂ ਹੁਣ ਤੱਕ ਜਿੰਨੇ ਵੀ ਆਪਾਂ ਪੀਸ ਰੈਡੀ ਕੀਤੇ ਨੇ, ਆਪਾਂ ਬੇਬੀ ਪਿੰਕ ਔਰ ਹੌਟ ਮਜ਼ੈਂਟਾ ਦੇ ਉੱਪਰ ਹੀ ਰੈਡੀ ਕੀਤੇ ਨੇ, ਕਿਉਂਕਿ ਇਹਨਾਂ ਕਲਰਾਂ ਦੇ ਉੱਪਰ ਬਹੁਤ ਜ਼ਿਆਦਾ ਸੋਹਣਾ ਨਿਕਲ ਕੇ ਆਉਂਦਾ ਜੀ ਇਹ ਵਾਲਾ ਵਰਕ। ਤੇ ਪ੍ਰੋਪਰ ਤੁਸੀਂ ਦੇਖ ਸਕਦੇ ਹੋ ਹੈਵੀ ਪੀਸ ਬਣਿਆ ਹੋਇਆ। ਇਹ ਵੀ ਆਪਾਂ ਨੈਚੁਰਲ ਕਰੇਪ ਦੇ ਉੱਪਰ ਰੈਡੀ ਕੀਤਾ। ਇਹ ਆਪਾਂ ਨੇ ਕਈ ਵਾਰ ਇਦਾਂ ਹੁੰਦਾ ਕਿ ਜਿਹੜਾ ਤੁਸੀਂ ਕਲਰ ਸੈਂਡ ਕਰਦੇ ਹੋ, ਉਹ ਕਲਰ ਆਪਾਂ ਨੂੰ ਡਾਈ ਕੀਤਾ ਹੋਇਆ ਨਹੀਂ ਮਿਲਦਾ, ਫਿਰ ਸਾਨੂੰ ਡਾਈ ਕਰਵਾਉਣਾ ਪੈਂਦਾ। ਤੇ ਵੈਸੇ ਅਗਰ ਆਪਾਂ ਕਲਰ ਡਾਈ ਕਰਵਾ ਕੇ ਸੂਟ ਰੈਡੀ ਕਰੀਏ ਤਾਂ ਬਹੁਤ ਸੋਹਣਾ ਸੂਟ ਜਿਹੜਾ ਰੈਡੀ ਹੁੰਦਾ, ਕਿਉਂਕਿ ਕਲਰ ਆਪਾਂ ਸਾਹਮਣੇ ਦੇਖ ਲੈਂਦੇ ਵੀ ਕਿਵੇਂ ਦਾ ਕਲਰ ਬਣਿਆ ਹੈ, ਹਨਾ। ਥੋੜਾ ਲਾਈਟ ਡਾਰਕ ਕਰਨਾ ਹੁੰਦਾ, ਉਹ ਆਪਣੇ ਹੱਥ ਦੇ ਵਿੱਚ ਹੁੰਦਾ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਪੀਸ ਆਪਾਂ ਨੇ ਇਹ ਵਾਲਾ ਰੈਡੀ ਕੀਤਾ। ਔਰ ਸਟਿਚਿੰਗ ਤੁਸੀਂ ਚੈੱਕ ਕਰੋ। ਇਸ ਕਲਰ ਦਾ ਆਪਾਂ ਨੇ ਨਾਲ ਮੈਚਿੰਗ ਦੁਪੱਟਾ ਰੱਖਿਆ ਹੋਇਆ। ਦੁਪੱਟਾ ਆਪਣਾ ਪ੍ਰੈਸ ਹੋ ਰਿਹਾ ਜੀ ਬਾਹਰ, ਤੇ ਤੁਸੀਂ ਦੇਖ ਸਕਦੇ ਹੋ ਇਵੇਂ ਦਾ ਆਪਾਂ ਦੁਪੱਟਾ ਰੈਡੀ ਕੀਤਾ ਔਰ ਨਾਲ ਹੀ ਆਪਾਂ ਨੇ ਦੁਪੱਟੇ ਦੇ ਨਾਲ ਦੀ ਹੀ ਪੇਸਟਿੰਗ ਜਿਹੜੀ ਕੀਤੀ ਹੋਈ ਹੈ। ਕੰਮ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਕੰਮ ਹੈ। ਔਰ ਮੇਨ ਗੱਲ ਹੈ ਜੀ ਵਰਕ, ਵਰਕ ਬਹੁਤ ਹੀ ਜ਼ਿਆਦਾ ਸੋਹਣਾ ਹੋਇਆ ਹੋਇਆ। ਤੇ ਲਓ ਜੀ, ਇਹ ਰਹੇਗੀ ਸਲਵਾਰ। ਸਲਵਾਰ ਦੇ ਉੱਪਰ ਵੀ ਆਪਾਂ ਨੇ ਹੈਵੀ ਕੰਮ ਕਿਹੜਾ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਬਹੁਤ ਪਿਆਰਾ ਪੀਸ ਬਣਿਆ ਹੋਇਆ ਜੀ। ਪਰਸਨਲੀ ਮੈਨੂੰ ਬਹੁਤ ਜ਼ਿਆਦਾ ਸੋਹਣਾ ਲੱਗਿਆ ਜੀ ਇਹ ਵਾਲਾ ਪੀਸ, ਕਿਉਂਕਿ ਸਾਡਾ ਜਿਹੜਾ ਕੰਮ ਹੁੰਦਾ ਜੀ, ਇਦਾਂ ਨਹੀਂ ਹੈਗਾ ਕਿ ਜੋ ਸਾਡਾ ਦਿਲ ਨੂੰ ਨਹੀਂ ਲੱਗਿਆ ਉਹ ਵੀ ਆਪਾਂ ਨੇ ਕਰ ਦਿੱਤਾ, ਹਨਾ। ਕਿਉਂਕਿ ਕਈ ਵਾਰ ਮੈਸੇਜ ਹੁੰਦੇ ਨੇ ਕਿ ਅਮਨ, ਸਾਡੇ ਸੂਟ ਦੀ ਫੋਟੋ ਭੇਜ ਦਿਓ ਜਾਂ ਸਾਡੇ ਸੂਟ ਦੀ ਤੁਸੀਂ ਵੀਡੀਓ ਨਹੀਂ ਪਾਉਣੀ। ਇਦਾਂ ਦੀ ਕੋਈ ਗੱਲ ਨਹੀਂ ਹੁੰਦੀ ਵੀਡੀਓ ਨਾ ਪਾਉਣ ਵਾਲੀ, ਕਿਉਂਕਿ ਦੇਖੋ ਆਪਾਂ ਜੇ ਕੋਈ ਤੁਹਾਡੇ ਵਾਸਤੇ ਕੋਈ ਮਾੜਾ ਪੀਸ ਬਣਾਵਾਂਗੇ ਜਿਹੜਾ ਸਾਨੂੰ ਨਹੀਂ ਪਸੰਦ, ਤਾਂ ਉਹ ਆਪਾਂ ਆਪਣੇ ਬੁਟੀਕ ਤੇ ਸ਼ੋਅ ਕਰਨਾ ਹੁੰਦਾ, ਤਾਂ ਉਹਦੇ ਨਾਲ ਸਾਡੇ ਕੰਮ ਤੇ ਵੀ ਇਫੈਕਟ ਪੈਂਦਾ। ਇਸ ਕਰਕੇ ਅਸੀਂ ਜਿਹੜਾ ਵੀ ਕੰਮ ਕਰਦੇ ਹਾਂ ਬਹੁਤ ਹੀ ਧਿਆਨ ਨਾਲ, ਜੋ ਮਨ ਨੂੰ ਲੱਗਦਾ ਕਿ ਵਾਕਈ ਇਹ ਪੀਸ ਜੱਚ ਰਿਹਾ ਪੂਰਾ, ਹਨਾ, ਤਾਂ ਆਪਾਂ ਉਹੀ ਕੰਮ ਕਰਦੇ ਹਾਂ। ਇਦਾਂ ਨਹੀਂ ਹੈਗਾ ਕਿ ਪੈਸੇ ਦੀ ਦੌੜ ਦੇ ਵਿੱਚ ਜੋ ਠੀਕ ਲੱਗਿਆ ਕਿ ਪੈਸਾ ਬਣ ਰਿਹਾ, ਬਸ ਜੋ ਮਨ ਨੂੰ ਨਹੀਂ ਵੀ ਲੱਗਿਆ ਉਹ ਵੀ ਬਣਾਈ ਜਾਓ, ਇਦਾਂ ਕਦੀ ਵੀ ਨਹੀਂ ਸੋਚਿਆ ਹੈਗਾ। ਤੁਸੀਂ ਦੇਖ ਸਕਦੇ ਹੋ ਬਹੁਤ ਪਿਆਰਾ ਪੀਸ ਬਣਿਆ ਹੋਇਆ ਜੀ। ਤੇ ਮੈਚਿੰਗ ਦੁਪੱਟਾ ਰਹੇਗਾ ਤੇ ਨਾਲ ਤੁਸੀਂ ਸੇਮ ਕਲਰ ਦਾ ਕਰਾਉਣਾ ਚਾਹੁੰਦੇ ਹੋ, ਤੁਸੀਂ ਸੇਮ ਵੀ ਕਰਵਾ ਸਕਦੇ ਹੋ, ਹਨਾ। ਜਿਵੇਂ ਇਹਨਾਂ ਨੇ ਕਲਰ ਕੰਟਰਾਸਟ ਕਰਾਇਆ ਦੁਪੱਟੇ ਦਾ, ਤੇ ਤੁਸੀਂ ਸੇਮ ਬਣਵਾਓਗੇ, ਸੇਮ ਵੀ ਸੋਹਣਾ ਲੱਗੇਗਾ, ਠੀਕ ਹੈ ਜੀ। ਤੇ ਇਹ ਵੀ ਕਲਰ ਬਹੁਤ ਹੀ ਜ਼ਿਆਦਾ ਪਿਆਰਾ, ਨੈਚੁਰਲ ਕਰੇਪ ਦੇ ਉੱਪਰ ਆਪਾਂ ਇਹ ਵਾਲਾ ਪੀਸ ਵੀ ਰੈਡੀ ਕੀਤਾ ਜੀ। ਲਓ ਜੀ, ਅਗਲਾ ਪੀਸ, ਇਹ ਵੀ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਜੀ। ਇਹ ਵੀ ਆਪਾਂ ਨੇ ਦੀਦੀ ਦੀ ਬੇਟੀ ਵਾਸਤੇ ਰੈਡੀ ਕੀਤਾ। ਪਹਿਲਾਂ ਉਹਨਾਂ ਦੀ ਦੀਦੀ ਵਾਸਤੇ ਰੈਡੀ ਕੀਤਾ ਸੀ, ਫਿਰ ਉਹਨਾਂ ਦੀ ਬੇਟੀ ਵਾਸਤੇ ਰੈਡੀ ਕੀਤਾ, ਸੇਮ ਹੀ ਕਰਵਾਇਆ ਸੀ ਦੋਨਾਂ ਨੇ। ਤੇ ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਸਿੰਪਲ ਸੋਬਰ ਕੰਮ ਇਸ ਤਰ੍ਹਾਂ, ਤੇ ਪੂਰੀ ਸ਼ਰਟ ਦੇ ਵਿੱਚ ਕੰਮ ਔਰ ਆਪਣੇ ਅੰਡਰਆਰਮਸ ਤੋਂ ਲੈ ਕੇ ਨੀਚੇ ਘੇਰੇ ਤੱਕ ਜਿਹੜਾ ਕੰਮ ਉਹ ਆਪਾਂ ਨੇ ਕੀਤਾ ਹੋਇਆ। ਲਓ ਜੀ, ਇਸ ਤਰ੍ਹਾਂ ਘੇਰੇ ਦਾ ਕੰਮ ਹੋ ਗਿਆ। ਪੂਰੀ ਸ਼ਰਟ ਤੁਸੀਂ ਦੇਖ ਸਕਦੇ ਹੋ, ਉੱਪਰ ਤੱਕ ਕੰਮ ਹੈ ਜਿਹੜਾ ਕੀਤਾ ਹੋਇਆ ਇਸ ਤਰ੍ਹਾਂ।
ਤੇ ਇਹਦੇ ਨਾਲ ਰਹੇਗੀ ਜੀ ਸਲਵਾਰ। ਸਲਵਾਰ ਦੇ ਉੱਪਰ ਵੀ ਆਪਾਂ ਨੇ ਜਿਹੜਾ ਵਰਕ ਹੈ ਉਹ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣੀ ਸਲਵਾਰ ਬਣੀ ਹੋਈ ਹੈ। ਤੁਸੀਂ ਸਲਵਾਰ ਦੇ ਉੱਪਰ ਸਕਿਪ ਵੀ ਕਰਵਾ ਸਕਦੇ ਹੋ। ਤੇ ਨਾਲ ਆਪਾਂ ਰੱਖਿਆ ਹੋਇਆ ਜੀ ਇੱਕ ਦੁਪੱਟਾ ਬਲੈਕ ਤੇ ਇੱਕ ਦੁਪੱਟਾ ਰੱਖਿਆ ਹੋਇਆ ਆਪਾਂ ਨੇ ਔਰਗੈਂਜ਼ਾ ਦਾ ਮਜੰਟਾ ਕਲਰ। ਦੋਨੇ ਦੁਪੱਟੇ ਆਪਾਂ ਨੇ ਔਰਗੈਂਜ਼ਾ ਦੇ ਬਣਾਏ ਨੇ। ਤੇ ਵੈਸੇ ਦੀਦੀ ਨੇ ਸਾਨੂੰ ਕਿਹਾ ਸੀ ਸਾਨੂੰ ਬਲੈਕ ਭੇਜਿਓ, ਤੇ ਫਿਰ ਆਪਾਂ ਨੇ ਬਲੈਕ ਜਿਹੜਾ ਉਹਨਾਂ ਵਾਸਤੇ ਰੈਡੀ ਕੀਤਾ ਹੈ। ਤੇ ਇਸ ਤਰ੍ਹਾਂ ਮਜੰਟਾ ਕਲਰ ਵੀ ਕੀਤਾ ਹੈ। ਤੁਸੀਂ ਦੋਨਾਂ ਦੇ ਵਿੱਚੋਂ ਕੋਈ ਵੀ ਦੁਪੱਟਾ ਜਿਹੜਾ ਰੈਡੀ ਕਰਵਾ ਸਕਦੇ ਹੋ। ਸੇਮ ਕਲਰ ਦਾ ਕਰਾਉਣਾ ਚਾਹੁੰਦੇ ਹੋ, ਸੇਮ ਵੀ ਕਰਵਾ ਸਕਦੇ ਹੋ। ਮਜੰਟਾ ਜਿਵੇਂ ਤੁਸੀਂ ਮੈਚਿੰਗ 'ਚ ਜਾਣਾ ਚਾਹੁੰਦੇ, ਮੈਚਿੰਗ ਵੀ ਕਰਵਾ ਸਕਦੇ ਹੋ। ਜਿਵੇਂ ਆਪਾਂ ਇਹਦੇ ਵਿੱਚ ਦੋ ਕਲਰ ਐਡ ਕੀਤੇ ਨੇ ਨਾ, ਫਰੋਜ਼ੀ ਔਰ ਮਜੰਟਾ ਜਿਹਾ, ਤਾਂ ਤੁਸੀਂ ਦੋਨਾਂ ਤਰ੍ਹਾਂ ਦਾ ਵੀ ਦੁਪੱਟਾ ਕਰਵਾ ਸਕਦੇ ਹੋ, ਜਿੱਦਾਂ ਟਾਈ ਐਂਡ ਡਾਈ ਵੀ ਕਰਵਾ ਸਕਦੇ ਹੋ। ਬਹੁਤ ਪਿਆਰਾ ਜਿਹਾ ਪੀਸ ਬਣਿਆ ਹੋਇਆ, ਹੈਵੀ ਪੀਸ ਹੈ ਜੀ ਪੂਰਾ ਇਹ। ਤੇ ਕਾਫੀ ਡਿਜ਼ਾਈਨ ਆਪਾਂ ਇਹ ਵਾਲੇ ਜਿਹੜੇ ਬਣਾ ਚੁੱਕੇ ਹਾਂ, ਕਿਉਂਕਿ ਡਿਜ਼ਾਈਨ ਬਾਰ-ਬਾਰ ਰਿਪੀਟ ਉਹੀ ਹੁੰਦੇ ਜਿਨ੍ਹਾਂ ਦੇ ਵਿੱਚ ਕੋਈ ਗੱਲ ਹੁੰਦੀ ਹੈ। ਤਾਂ ਸਾਡੇ ਤਕਰੀਬਨ ਜਿੰਨੇ ਵੀ ਆਪਾਂ ਡਿਜ਼ਾਈਨ ਕਰ ਰਹੇ ਹਾਂ ਜੀ, ਸਾਰੇ ਸੂਟਾਂ ਦੇ ਜਿਹੜੇ ਸੂਟਾਂ ਦੇ ਡਿਜ਼ਾਈਨ ਉਹ ਰਿਪੀਟ ਹੋ ਰਹੇ ਨੇ। ਤਾਂ ਬਹੁਤ ਵਧੀਆ ਲੱਗਦਾ ਜਦੋਂ ਤੁਸੀਂ ਸਾਡੇ ਡਿਜ਼ਾਈਨਾਂ ਨੂੰ ਪਿਆਰ ਕਰਦੇ ਹੋ, ਸਾਡੀ ਕਲੈਕਸ਼ਨ ਨੂੰ ਇੰਨਾ ਪਿਆਰ ਦਿੰਦੇ ਹੋ। ਤੇ ਇਸੇ ਤਰ੍ਹਾਂ ਸਾਡੀ ਕਲੈਕਸ਼ਨ ਨੂੰ ਪਿਆਰ ਦਿੰਦੇ ਰਹੋ ਤੇ ਸਾਡੇ ਨਾਲ ਬਣੇ ਰਹੋ। ਤੇ ਲਓ ਜੀ, ਅਗਲਾ ਸੂਟ ਜੋ ਕਿ ਸਾਡਾ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ। ਤੇ ਇੰਨੇ ਕੁ ਸੂਟ ਬਣੇ ਪਏ ਨੇ ਨਾ ਇਹਦੇ ਨਾਲ ਦੇ, ਕਾਫੀ ਸੂਟ ਆਪਾਂ ਨੇ ਹੈਂਗ ਕੀਤੇ ਹੋਏ ਨੇ ਇੱਧਰ ਵੀ, ਤੇ ਕਾਫੀ ਅਜੇ ਬਣ ਕੇ ਆਏ ਨੇ, ਜਿਹੜਾ ਇੱਕ ਪੂਰਾ ਪੋਲੀਥੀਨ ਭਰਿਆ ਪਿਆ। ਤਾਂ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ ਇਹ ਵਾਲਾ ਸੂਟ। ਤੁਸੀਂ ਦੇਖ ਸਕਦੇ ਹੋ, ਪੈਚ ਵਰਕ ਲਗਾ ਕੇ ਆਪਾਂ ਨੇ ਔਰਗੈਂਜ਼ਾ ਦਾ, ਤੇ ਪੂਰੇ ਸੂਟ ਦੇ ਉੱਪਰ ਆਪਾਂ ਨੇ ਨੈਕ ਦੇ ਉੱਪਰ ਵਰਕ ਕੀਤਾ। ਤੇ ਇਸ ਤਰ੍ਹਾਂ ਬਾਹਾਂ ਰਹਿਣਗੀਆਂ ਜੀ ਆਪਣੀਆਂ, ਕੱਟ ਵਰਕ ਬਾਹਾਂ ਦੇ ਉੱਪਰ ਹੋਇਆ ਹੋਇਆ। ਤੇ ਕਲਰ ਕੰਬੀਨੇਸ਼ਨ ਬਹੁਤ ਸੋਹਣਾ, ਲਾਈਟ ਜਿਹਾ ਸਿੰਪਲ ਜਿਹਾ ਹਨਾ ਕਲਰ ਹੈ, ਬਲੈਕ ਔਰ ਗ੍ਰੇ ਦਾ। ਤੇ ਇਸ ਤਰ੍ਹਾਂ ਆਪਣੇ ਜਿੱਦਾਂ ਤੁਸੀਂ ਦੇਖ ਸਕਦੇ ਹੋ ਘੇਰੇ ਦੇ ਉੱਪਰ ਦੋ ਫਲਾਵਰ ਰਹਿਣਗੇ। ਤੇ ਨਾਲ ਆਪਾਂ ਰੱਖਿਆ ਹੋਇਆ ਜੀ ਪਲਾਜ਼ੋ, ਤੁਸੀਂ ਦੇਖ ਸਕਦੇ ਹੋ ਪਲਾਜ਼ੋ ਦੇ ਉੱਪਰ ਵੀ ਵਰਕ ਰਹੇਗਾ। ਤੇ ਜਿਹੜਾ ਆਪਣਾ ਫੈਬਰਿਕ ਰਹੇਗਾ ਜੀ, ਬਟਰ ਕਾਟਨ ਰਹੇਗੀ, ਕਾਟਨ ਸਿਲਕ ਰਹੇਗੀ, ਕਾਟਨ ਮਸਲੀਨ ਰਹੇਗੀ, ਠੀਕ ਹੈ। ਇਹਨਾਂ ਦੇ ਵਿੱਚ ਅਗਰ ਆਪਾਂ ਨੂੰ ਸੇਮ ਕਲਰ ਮਿਲ ਗਿਆ ਠੀਕ ਹੈ, ਨਹੀਂ ਤਾਂ ਸਾਨੂੰ ਕਾਟਨ ਦਾ ਜਿਹੜਾ ਕਲਰ ਡਾਈ ਕਰਾਉਣ ਲੱਗਾ ਸਾਨੂੰ ਇਦਾਂ ਹੁੰਦਾ ਕਿ ਥੋੜਾ ਚ ਕੋਈ ਪ੍ਰੋਬਲਮ ਨਾ ਆ ਜਾਏ ਤੁਹਾਨੂੰ ਵਾਸ਼ ਕਰਨ ਤੋਂ ਬਾਅਦ। ਤੇ ਸੇਮ ਕਲਰ ਅਗਰ ਮਿਲ ਗਿਆ ਠੀਕ ਹੈ, ਕਿਉਂਕਿ ਹੁਣ ਅਸੀਂ ਬਹੁਤ ਸਾਰੇ ਸੂਟ ਬਣਾ ਚੁੱਕੇ ਹਾਂ, ਦੋ ਤਿੰਨ ਥਾਨ ਸਾਡੇ ਲੱਗ ਚੁੱਕੇ ਆ ਇਸ ਟਾਈਮ, ਤਾਂ ਸ਼ਾਇਦ ਇੱਕ ਦੋ ਪੀਸ ਹੀ ਸਾਡੇ ਕੋਲ ਹੋਰ ਬਚਿਆ ਹੋਵੇ ਸਿੰਗਲ, ਤੇ ਅਦਰਵਾਈਜ਼ ਸਾਰਾ ਜਿਹੜਾ ਸਟਾਕ ਹੈ ਵਾਲਾ ਖਤਮ ਹੋ ਚੁੱਕਿਆ। ਤੇ ਕੋਸ਼ਿਸ਼ ਕਰਾਂਗੇ ਕਿ ਦੁਬਾਰਾ ਆਪਾਂ ਤੁਹਾਡੇ ਵਾਸਤੇ ਮੰਗਵਾਈਏ ਨਾ, ਕਿਉਂਕਿ ਬਹੁਤ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਸਾਡੇ ਇਸ ਵਾਲੇ ਡਿਜ਼ਾਈਨ ਨੂੰ। ਤੇ ਮੈਂ ਤੁਹਾਨੂੰ ਦੁਪੱਟਾ ਵੀ ਦਿਖਾਉਣੀ ਇਹਦਾ ਕਿ ਦੁਪੱਟਾ ਆਪਾਂ ਨੇ ਕਿਸ ਤਰ੍ਹਾਂ ਦਾ ਜਿਹੜਾ ਰੈਡੀ ਕੀਤਾ ਹੈ। ਲਓ ਜੀ, ਇਹ ਸਾਰੇ ਸੂਟ ਭੈਣਾਂ ਦੇ ਰੈਡੀ ਹੋਏ ਪਏ ਨੇ ਤੇ ਹੌਲੀ ਹੌਲੀ ਸਟਿਚਿੰਗ ਹੋ ਰਹੀ ਹੈ ਤੇ ਸਭ ਨੂੰ ਆਪਾਂ ਨੇ ਪਹੁੰਚਦੇ ਕਰਨੇ ਆ। ਲਓ ਜੀ, ਮੇਨ ਰੋਲ ਹੈਗਾ ਜੀ ਦੁਪੱਟੇ ਦਾ ਇਸ ਤਰ੍ਹਾਂ। ਇਹ ਹੁੰਦੇ ਨੇ ਜੀ ਬੁਟੀਕ ਸਟਾਈਲ ਸੂਟ, ਇਦਾਂ ਨਹੀਂ ਹੈਗਾ ਵੀ ਜੋ ਜੀ ਕੀਤਾ ਉਹ ਕਰਤਾ। ਹੁਣ ਤੁਸੀਂ ਦੇਖੋ ਬਹੁਤ ਪਿਆਰਾ ਜਿਹਾ ਪੀਸ ਬਣਿਆ ਹੋਇਆ, ਬਹੁਤ ਸੋਹਣਾ ਕੰਮ ਹੋਇਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਹੁਤ ਛੋਟੇ ਛੋਟੇ ਗੱਲਾਂ ਦਾ ਧਿਆਨ ਰੱਖਣਾ ਪੈਂਦਾ, ਜਿੱਦਾਂ ਆਪਾਂ ਨੇ ਪਹਿਲਾਂ ਵਾਈਟ ਔਰਗੈਂਜ਼ਾ ਲਿਆ, ਫਿਰ ਉਹਨੂੰ ਡਾਈ ਕਰਵਾਇਆ ਹਨਾ, ਫਿਰ ਉਹਨੂੰ ਕਟਿੰਗ ਕਰਕੇ ਪੈਚ ਵਰਕ ਕੀਤਾ। ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਆਪਣੇ ਸੂਟ ਜਿਹੜੀ ਪ੍ਰਾਈਸ ਨੇ ਉਹ ਕਿਤੇ ਨਾ ਕਿਤੇ ਵਧਾ ਦਿੰਦੀਆਂ ਨੇ, ਠੀਕ ਹੈ ਜੀ। ਤੇ ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ ਤੇ ਸਾਰੇ ਹੀ ਸੂਟ ਜਿੰਨੇ ਵੀ ਆਪਾਂ ਬਣਾਏ ਨੇ ਸੇਮ ਕਲਰ ਦੇ ਉੱਪਰ ਹੀ ਬਣਾਏ ਨੇ।
ਇਸ ਤਰ੍ਹਾਂ ਦੁਪੱਟਾ ਵੀ ਪ੍ਰੋਪਰ ਤੁਹਾਨੂੰ ਖੁੱਲਾ ਡੁੱਲਾ ਮਿਲੇਗਾ। ਦੁਪੱਟੇ ਵਿੱਚ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ ਮਿਲੇਗੀ ਕਿ ਦੁਪੱਟਾ ਛੋਟਾ ਹੈ ਹਨਾ ਜਾਂ ਸਾਡੇ ਸਿਰ ਦੇ ਉੱਪਰ ਨਹੀਂ ਟਿਕੇਗਾ। ਆਰਾਮ ਨਾਲ ਦੁਪੱਟਾ ਤੁਹਾਡੇ ਸਿਰ ਦੇ ਉੱਪਰ ਟਿਕੇਗਾ, ਜਿਵੇਂ ਮਰਜ਼ੀ ਤੁਸੀਂ ਬੁੱਕਲ ਮਾਰ ਕੇ ਲਓ, ਜਿਵੇਂ ਮਰਜ਼ੀ ਤੁਸੀਂ ਗਲ ਦੇ ਵਿੱਚ ਪਾਓ ਹਨਾ। ਤੇ ਬਾਕੀ ਆਪਾਂ ਸਭ ਦੇ ਨਾਲ ਪਲਾਜ਼ੋ ਹੀ ਬਣਾਏ ਆ, ਕਿਉਂਕਿ ਆਪਾਂ ਨੇ ਇੱਕ ਦੋ ਪੀਸ ਰੈਡੀ ਕੀਤੇ ਸੀ ਅਸੀਂ ਆਪਦੇ ਲਈ, ਤੇ ਸਾਰੀਆਂ ਭੈਣਾਂ ਨੂੰ ਬਹੁਤ ਜ਼ਿਆਦਾ ਪਸੰਦ ਆਏ ਤੇ ਸਾਰਿਆਂ ਨੇ ਤਕਰੀਬਨ ਇਹੀ ਕਿਹਾ ਕਿ ਅਮਨ ਸਾਨੂੰ ਪਲੀਜ਼ ਪਲਾਜ਼ੋ ਨਾਲ ਹੀ ਬਣਾ ਕੇ ਦਿਓ, ਜਿਵੇਂ ਤੁਸੀਂ ਬਣਾਇਆ ਸੇਮ ਐਜ਼ it ਉਦਾਂ ਹੀ ਸਾਨੂੰ ਬਣਾ ਕੇ ਦਿਓ। ਤੇ ਵੈਸੇ ਜਦੋਂ ਵੀ ਆਪਾਂ ਕੋਈ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਆ ਜਾਂ ਹਨਾ ਤੁਸੀਂ ਕੋਈ ਡਿਜ਼ਾਈਨ ਦੇਖਦੇ ਹੋ, ਤਾਂ ਪਲੀਜ਼ ਉਹਦੇ ਨਾਲ ਛੇੜਖਾਨੀ ਨਾ ਕਰਿਆ ਕਰੋ ਡਿਜ਼ਾਈਨ ਨਾਲ, ਕਿਉਂਕਿ ਜਦੋਂ ਆਪਾਂ ਕੁਝ ਕੱਟ ਵੱਢ ਕਰਵਾ ਦਿੰਦੇ ਨਾ ਉਹਦੇ ਵਿੱਚ, ਤਾਂ ਕਿਤੇ ਨਾ ਕਿਤੇ ਜਿਹੜਾ ਡਿਜ਼ਾਈਨ ਹੈ ਉਹ ਸਾਡਾ ਜਿਹੜਾ ਚੇਂਜ ਹੋ ਜਾਂਦਾ, ਪ੍ਰੋਪਰ ਉਹ ਵਾਲੀ ਲੁੱਕ ਜਿਹੜੀ ਨਹੀਂ ਆਉਂਦੀ ਹੈਗੀ, ਠੀਕ ਹੈ ਜੀ। ਤੇ ਤੁਹਾਨੂੰ ਇਹ ਸੇਮ ਡਿਜ਼ਾਈਨ ਪਸੰਦ ਹੈ, ਤੁਸੀਂ ਸੇਮ ਵੀ ਕਰਵਾ ਸਕਦੇ ਹੋ, ਕਲਰ ਤੁਸੀਂ ਚੇਂਜ ਕਰਾਉਣਾ ਚਾਹੁੰਦੇ ਹੋ ਤੁਸੀਂ ਚੇਂਜ ਵੀ ਕਰਵਾ ਸਕਦੇ ਹੋ। ਇਹਨਾਂ ਸੂਟਾਂ ਤੋਂ ਇਲਾਵਾ ਵੀ ਅਗਰ ਤੁਹਾਨੂੰ ਕੋਈ ਡਿਜ਼ਾਈਨ ਪਸੰਦ ਹੈ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ, ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਤੇ ਆਪਾਂ ਤੁਹਾਨੂੰ ਸੇਮ ਡਿਜ਼ਾਈਨ ਜਿਹੜਾ ਉਹ ਰੈਡੀ ਕਰਕੇ ਦਵਾਂਗੇ। ਤੇ ਉਮੀਦ ਹੈ ਕਿ ਤੁਹਾਨੂੰ ਜਿਹੜੀ ਅੱਜ ਵਾਲੀ ਕਲੈਕਸ਼ਨ ਹੈ ਵਧੀਆ ਲੱਗੀ ਹੋਣੀ। ਅਗਰ ਵਧੀਆ ਲੱਗੀ, ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।